ਵੱਖ ਜਥੇਬੰਦੀਆਂ ਦੇ ਭੈਣ ਭਰਾ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਭਾਈਚਾਰੇ ਦੇ ਆਪਾਂ ਇਕੱਠ ਦੇ ਵਿੱਚ ਜਿਹੜਾ ਇਕੱਠੇ ਤਾਂ ਹੋਏ ਆ, ਪਰ ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹੂੰਗਾ ਕਿ ਸਮਾਂ ਆਪਣੇ ਕੋਲ ਥੋੜਾ ਹੈ, ਪਰ ਸਰਕਾਰ ਦੀਆਂ ਕਰਤੂਤਾਂ ਦੀ ਲਿਸਟ ਜਿਹੜੀ ਆ ਉਹ ਬਹੁਤ ਲੰਬੀ ਹੈ। ਪਰ ਫਿਰ ਵੀ ਮੈਂ ਲੋਕਲ ਮੁੱਦੇ ਤੇ ਗੱਲ ਜਿਹੜੀ ਆ ਉਹ ਕਰੂੰਗਾ। ਕੱਲ ਬੀਬੀ ਮਾਣੂਕੇ ਦੇ ਵੱਲੋਂ ਇੱਕ ਮਾਰਚ ਕੀਤਾ ਗਿਆ ਸੀ, ਜਿਹਦੇ ਬਾਰੇ ਖੰਨਾ ਸਾਹਿਬ ਨੇ ਬਖੂਬੀ ਜਿਹੜਾ ਆਪਾਂ ਨੂੰ ਦੱਸਿਆ ਵੀ ਹੈ। ਉਹ ਬਿਲਕੁਲ ਇੱਕ ਡਰਾਮਾ ਸੀ ਬੀਬੀ ਸਰਬਜੀਤ ਕੌਰ ਮਾਣੂਕੇ ਦਾ, ਕਿਉਂਕਿ ਬੀਬੀ ਸਰਬਜੀਤ ਕੌਰ ਮਾਣੂਕੇ ਦਾ ਆਪਣੇ ਨਾਲ ਹੀ ਸਰਕਾਰੀ ਕੈਮਰੇ ਵੀ ਚੱਲ ਰਹੇ ਆ, ਦੇਖ ਲੈਣਾ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਕਿ ਉਹਦੇ ਨਾਲ ਤਾਂ ਆਪਣੇ ਨਾਲ ਨਸ਼ਾ ਤਸਕਰ ਤੁਰੇ ਫਿਰਦੇ ਹੁੰਦੇ ਆ। ਔਰ ਦੂਜੀ ਗੱਲ ਇਹ ਹੈ ਕਿ ਕੁਝ ਸਮਾਂ ਪਹਿਲਾਂ ਇੱਕ ਸਾਡਾ ਸਾਥੀ ਪੱਤਰਕਾਰ ਸੀ, ਜਿਹਨੇ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਬੂਟਿਆਂ ਸੰਬੰਧੀ ਇੱਕ ਖਬਰ ਲਾਈ ਸੀ। ਉਸ ਪੱਤਰਕਾਰ ਨੂੰ ਬਹਾਨੇ ਦੇ ਨਾਲ ਬੀਬੀ ਮਾਣੂਕੇ ਨੇ ਸਦਵਾਇਆ ਕਿਸੇ ਬੰਦਿਆਂ ਦੇ ਕੋਲੋਂ, ਆਪਣੇ ਬੰਦਿਆਂ ਦੇ ਕੋਲੋਂ, ਔਰ ਉਹ ਪੱਤਰਕਾਰ ਤੇ ਹਮਲਾ ਵੀ ਕਰਵਾਇਆ। ਔਰ ਪੁਲਿਸ ਦੀ ਕਰਤੂਤ ਦੇਖ ਲਓ, ਪੁਲਿਸ ਉਹਦੇ ਤੇ ਇੱਕ ਮਾਮੂਲੀ ਧਾਰਾ, ਉਹ ਵੀ ਜਦੋਂ ਰੌਲਾ ਰੱਪਾ ਪੈਂਦਾ ਹੈ, ਉਹ ਲਾਉਂਦੀ ਹੈ, ਜਦ ਕਿ ਗੱਡੀ ਭੰਨੀ ਗਈ, ਹੋਰ ਵੀ ਸੱਟਾਂ ਉਹਦੇ ਮਾਰੀਆਂ ਗਈਆਂ, ਪਰ ਇੱਕ ਮਾਮੂਲੀ ਜਿਹੜੀ ਆ ਉਹ ਧਾਰਾ ਲਾ ਦਿੰਦੀ ਹੈ। ਕੁਝ ਦਿਨਾਂ ਬਾਅਦ ਉਹ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਨਾਲ ਬੰਦੇ ਜਿਨ੍ਹਾਂ ਨੇ ਪੱਤਰਕਾਰ ਕੁੱਟਿਆ ਸੀ, ਉਹ ਕੁਝ ਦਿਨਾਂ ਬਾਅਦ ਬੀਬੀ ਸਰਬਜੀਤ ਕੌਰ ਮਾਣੂਕੇ ਨਾਲ ਫੇਰ ਦੇਖੇ ਗਏ, ਤਸਵੀਰਾਂ ਜਿਹੜੀਆਂ ਆਈਆਂ। ਔਰ ਹੈਰਾਨੀ ਦੀ ਗੱਲ ਉਸ ਤੋਂ ਵੀ ਪਰੇ ਹੋ ਗਈ, ਜਦੋਂ ਕੁਝ ਦਿਨਾਂ ਬਾਅਦ ਉਹੀ ਬੰਦੇ ਜਿਨ੍ਹਾਂ ਨੇ ਪੱਤਰਕਾਰ ਕੁੱਟਿਆ ਸੀ, ਜਿਹੜੇ ਬੀਬੀ ਦੇ ਬੰਦੇ ਸੀ, ਔਰ ਉਹ ਕੁਝ ਦਿਨਾਂ ਬਾਅਦ ਕਾਫੀ ਮਾਤਰਾ ਦੇ ਵਿੱਚ ਚਿੱਟੇ ਦੇ ਨਾਲ ਜਿਹੜੇ ਉਹ ਬੰਦੇ ਫੜੇ ਗਏ। ਫਿਰ ਵੀ ਉਹਦੇ ਤੇ ਕੋਈ ਓਨੀ ਕਾਰਵਾਈ ਨਹੀਂ ਹੋਈ ਜਿੰਨੀ ਜਿਹੜੀ ਆ ਉਹ ਹੋਣੀ ਚਾਹੀਦੀ ਸੀ। ਸੋ ਹੁਣ ਕਈ ਦਿਨ ਹੋ ਗਏ ਆ ਮਨਦੀਪ ਦੇ ਉੱਪਰ ਇਹ ਜਿਹੜਾ ਧੱਕਾ ਹੋਇਆ ਹੈ। ਜੇ ਬੀਬੀ ਸਰਬਜੀਤ ਕੌਰ ਮਾਣੂਕੇ ਲੋਕਲ ਵਿਧਾਇਕਾ ਵਾਕਈ ਨਸ਼ਿਆਂ ਨੂੰ ਲੈ ਕੇ, ਨਸ਼ੇ ਵਿਰੁੱਧ ਜਿਹੜਾ ਯੁੱਧ ਦੀ ਇਹ ਡਰਾਮੇਬਾਜ਼ੀ ਜਿਹੜੀ ਇਹ ਗੱਲ ਕਰਦੇ ਆ, ਜੇ ਉਸ ਨੂੰ ਲੈ ਕੇ ਵਾਕਈ ਸੀਰੀਅਸ ਸੀ, ਜੇ ਦੂਰ ਦਰਾਡੇ ਤੋਂ ਆਪਾਂ ਸਾਰੇ ਭੈਣ ਭਰਾ ਪਹੁੰਚ ਸਕਦੇ ਆ ਮਨਦੀਪ ਦੇ ਹੱਕ ਦੇ ਵਿੱਚ, ਤਾਂ ਫਿਰ ਉਦੋਂ ਦਾ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਮਨਦੀਪ ਨੂੰ ਪੁੱਛਿਆ ਕਿਉਂ ਨਹੀਂ ਕਿ ਭਾਈ ਦੱਸ ਕਿਹੜੇ ਬੰਦੇ ਚਿੱਟਾ ਵੇਚਦੇ ਆ ਤੇ ਕਿਹੜੇ ਬੰਦੇ ਤੈਨੂੰ ਧਮਕੀਆਂ ਦਿੰਦੇ ਆ, ਤੇ ਉਹਨਾਂ ਤੇ ਜੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ? ਉਦੋਂ ਦੀ ਕਿਉਂ ਨਹੀਂ ਉਹਨੇ ਕੋਈ ਗੱਲ ਕੀਤੀ ਬੀਬੀ ਮਾਣੂਕੇ ਨੇ ਮਨਦੀਪ ਦੇ ਨਾਲ? ਜੇ ਬੀਬੀ ਮਾਣੂਕੇ ਦੀ ਉਹਨਾਂ ਦੇ ਨਾਲ ਕੋਈ ਸਾਂਝ ਨਹੀਂ, ਤਾਂ ਫਿਰ ਬੀਬੀ ਮਾਣੂਕੇ ਨੂੰ ਉਹਨਾਂ ਦੇ ਉੱਪਰ ਕਾਰਵਾਈ ਕਰਾਉਣ ਤੋਂ ਗੁਰੇਜ਼ ਕਿਉਂ ਹੈ? ਇੱਕ ਭੂਸਿਆ ਹੋਇਆ ਇਹਨਾਂ ਦਾ ਐਸਐਚਓ ਜਿਹੜਾ ਕੁਲਵਿੰਦਰ ਸਿੰਘ, ਮੇਰੇ ਖਿਆਲ ਚ ਕੁਲਵਿੰਦਰ ਹੀ ਉਹਦਾ ਨਾਮ ਆਉਂਦਾ, ਕੀ ਨਾ? ਕੁਲਜਿੰਦਰ ਸਿੰਘ, ਜਿਹੜਾ ਅਠੂਰ ਤੋਂ ਐਸਐਚਓ ਆ, ਉਹਦੀਆਂ ਕਰਤੂਤਾਂ ਦੀ ਲਿਸਟ ਵੀ ਸਾਡੇ ਕੋਲ ਜਿਹੜੀ ਆ ਪਹੁੰਚ ਰਹੀ ਹੈ। ਕੱਲ ਵੀ ਇੱਕ ਵਿਚਾਰੇ ਸ਼ਾਇਦ ਭੰਮੀਪੁਰੇ ਤੋਂ ਇੱਕ ਮੈਨੂੰ ਫੋਨ ਆਇਆ ਸੀਗਾ, ਕਈ ਦਿਨਾਂ ਤੋਂ ਉਹਨਾਂ ਦੀਆਂ ਮੱਝਾਂ ਚੋਰੀਆਂ ਹੋ ਗਈਆਂ, ਇੱਕ ਗਰੀਬ ਪਰਿਵਾਰ ਹੈ, ਤੇ ਉਲਟਾ ਉਹਨਾਂ ਨੂੰ ਹੀ ਉਹ ਦਬਕੇ ਮਾਰੀ ਜਾਂਦਾ ਜੇ ਉੱਥੇ ਥਾਣੇ ਜਾਂਦੇ ਆ। ਤੇ ਮੈਂ ਉਹਨੂੰ ਕਿਹਾ, ਮੈਂ ਭਾਈ ਪੁੱਛ ਲੈਣਾ ਐਸਐਚਓ ਨੂੰ, ਕੋਈ ਨਹੀਂ। ਕਹਿੰਦੇ ਬਾਈ ਜੀ ਸਾਡਾ ਨਾਂ ਨਾ ਲਿਓ ਕਿ ਅਸੀਂ ਤੁਹਾਨੂੰ ਕਿਹਾ ਪੁੱਛਣ ਵਾਸਤੇ। ਕਹਿੰਦੇ ਜੇ ਤੁਸੀਂ ਸਾਡਾ ਨਾਂ ਲੈ ਕੇ ਮੱਝਾਂ ਦੇ ਬਾਰੇ ਗੱਲ ਕਰ ਲਈ ਤਾਂ ਸਾਨੂੰ ਫੇਰ ਦਬਕੇ ਮਾਰੂਗਾ। ਸੋ ਇਸ ਤਰੀਕੇ ਦਾ ਉਹ ਭੂਸਰਿਆ ਹੋਇਆ ਐਸਐਚਓ, ਹੰਕਾਰਿਆ ਹੋਇਆ ਜਿਹੜਾ ਉਹ ਬੰਦਾ ਉੱਥੇ ਲਾਇਆ ਐਸਐਚਓ ਐਸਐਸਪੀ ਅੰਕੁਰ ਗੁਪਤਾ ਜੀ ਨੇ, ਆਪ ਤਾਂ ਚੰਗੇ ਅਫਸਰ ਐਸਐਸਪੀ ਸਾਹਿਬ, ਪਰ ਇਹੋ ਜਿਹੇ ਘਟੀਆ ਐਸਐਚਓ ਨੂੰ ਕਿਉਂ ਲਾਇਆ ਹੋਇਆ, ਇਹ ਗੱਲ ਜਿਹੜੀ ਆ ਸਮਝੋਂ ਬਾਹਰ ਆ। ਮੈਨੂੰ ਲੱਗਦਾ ਕਿ ਪਦਵੀਆਂ ਤੇ ਬਹਿ ਕੇ ਕਿਸੇ ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਕਦੇ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਆ। ਡੀਆਈਜੀ ਹਰਚੰਦ ਸਿੰਘ ਦਾ ਮਾਮਲਾ ਤਾਜ਼ਾ ਆਪਣੇ ਸਾਹਮਣੇ ਹੀ ਹੈ, ਉਹ ਵੀ ਬੜਾ ਤੰਗ ਕਰਦਾ ਸੀ ਲੋਕਾਂ ਨੂੰ, ਤੇ ਜਦੋਂ ਸਮਾਂ ਮਾੜਾ ਆਉਂਦਾ ਹੈ ਤੇ ਫਿਰ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ, ਪਤਾ ਨਹੀਂ ਲੱਗਦਾ ਕਿ ਕਦੋਂ ਕਾਲ ਤੁਹਾਡੇ ਸਿਰ ਤੇ ਖੜਾ। ਸੋ ਬਹੁਤ ਸਾਰੀਆਂ ਲਿਸਟ ਲੰਬੀ ਹੈ ਤੇ ਸਾਡੇ ਤੇ ਵੀ ਅਮਰਿੰਦਰਜੀਤ ਹੋਣੀ ਖੜੇ, ਅਸੀਂ ਇਕੱਠੇ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਸਾਂਝ ਦੇ ਨਾਲ ਪੱਤਰਕਾਰੀ ਕਰਦੇ ਰਹੇ ਹਾਂ। ਰਾਤ ਹੀ ਮੈਨੂੰ ਵੀ ਇੱਕ ਗੈਂਗਸਟਰ ਦੇ ਵੱਲੋਂ ਫੋਨ ਆਇਆ, ਧਮਕੀ ਆਈ ਹੈ, ਜਿਹਨੂੰ ਭਾਰਤ ਸਰਕਾਰ ਨੇ ਅੱਤਵਾਦੀ ਐਲਾਨਿਆ ਹੋਇਆ, ਔਰ ਸਰਕਾਰ ਦੇ ਇੱਕ ਵੱਡੇ ਲੀਡਰ ਨੇ ਮੈਨੂੰ ਉਹ ਫੋਨ ਕਰਵਾਇਆ। ਔਰ ਵੈਸੇ ਤਾਂ ਮੈਂ ਨਾਂ ਲੈਣ 'ਚ ਕੋਈ ਗੁਰੇਜ਼ ਨਹੀਂ, ਪਰ ਮੈਂ ਚਾਹੁੰਦਾ ਕਿ ਰਾਤ ਹੀ ਹਲੇ ਫੋਨ ਆਇਆ ਤੇ ਮੈਨੂੰ ਥੋੜਾ ਵੈਰੀਫਾਈ ਕਰਨ ਨੂੰ ਸਮਾਂ ਲੱਗੂਗਾ, ਐਵੇਂ ਆਪਾਂ ਕਿਸੇ ਦਾ ਨਾਂ ਲੈ ਲਈਏ ਵੀ ਜਿਹੜਾ ਉਹ ਚੰਗੇ ਲੱਗਦੇ ਨਹੀਂ। ਔਰ ਉਹਨੇ ਵੀ ਜਿਹੜਾ ਉਹ ਫੋਨ ਕੀਤਾ, ਇਸ ਤੋਂ ਪਹਿਲਾਂ ਐਸਐਸਪੀ ਪਟਿਆਲਾ ਨੇ ਵੀ ਮੈਨੂੰ ਤਿੰਨ ਐਸਐਚਓ ਜਿਹੜੇ ਚੱਕਣ ਵਾਸਤੇ ਭੇਜੇ, ਪਰ ਮੈਂ ਉਹਨੂੰ ਕਿਹਾ ਵੀ ਐਸਐਚਓ ਉੱਥੇ ਭੇਜਣ ਦੀ ਲੋੜ ਨਹੀਂ, ਮੈਂ ਆਪ ਹੀ ਤੇਰੇ ਕੋਲੇ ਆਉਣਾ। ਮੈਂ ਗਿਆ ਉੱਥੇ, ਉਹਨੇ ਕਿਹਾ ਕਿ ਭਾਈ ਸਾਨੂੰ ਲਿਖ ਕੇ ਦੇ ਕਿ ਤੂੰ ਭਗਵੰਤ ਮਾਨ ਤੇ ਉਹਦੇ ਘਰ ਵਾਲੀ ਦੇ ਖਿਲਾਫ ਕੋਈ ਖਬਰ ਨਹੀਂ ਲਾਏਗਾ, ਖਾਸ ਕਰਕੇ ਜਿਹੜਾ ਭਗਵੰਤ ਮਾਨ ਦਾ ਤੇ ਰਾਜਪਾਲ ਸਾਹਿਬ ਦਾ ਉਸ ਸਮੇਂ ਜਿਹੜਾ ਵਿਵਾਦ ਚੱਲਦਾ ਸੀਗਾ। ਤਾਂ ਮੈਂ ਉਦੋਂ ਵੀ ਉਹਨੂੰ ਕਿਹਾ ਕਿ ਵੈਸੇ ਤਾਂ ਇਹ ਲਿਖਤੀ ਲੁਖਤੀ ਦਿੱਤਾ ਤੇਰੇ ਕੰਮ ਦੀ ਕੋਈ ਗੱਲ ਨਹੀਂ, ਇਹ ਕੰਮ ਦੀ ਤਾਂ ਮੇਰੀ ਹੈ ਕਿ ਮੈਂ ਬਾਹਰ ਜਾ ਕੇ ਕਹਿ ਸਕਦਾ ਕਿ ਪੁਲਿਸ ਸਾਡੇ ਤੋਂ ਧੱਕੇ ਨਾਲ ਲਿਖਾਉਂਦੀ ਹੈ ਕਿ ਇਹ ਭਾਈ ਪੁਲਿਸ ਜਿਹੜੀ ਹੈ ਖਬਰ ਨਹੀਂ ਲਾਉਣੀ ਸਰਕਾਰ ਦੇ ਖਿਲਾਫ। ਪਰ ਮੈਂ ਉਹਨੂੰ ਕਿਹਾ ਕਿ ਜੇ ਤੂੰ ਧੱਕਾ ਹੀ ਕਰਨਾ ਹੀ ਹੈ, ਮੈਂ ਲਿਖ ਲੁੱਖ ਕੇ ਤੈਨੂੰ ਕੁਝ ਨਹੀਂ ਦੇਣਾ, ਮੈਂ ਤੇਰੇ ਕੋਲ ਅੰਦਰ ਬੈਠਾ ਹਾਂ, ਤੂੰ ਮਿਸਬਿਹੇਵ ਦਾ ਮੇਰੇ ਤੇ ਪਰਚਾ ਦੇਣਾ ਦੇ ਸਕਦਾ, ਤੇਰੇ ਕੋਲ ਪਾਵਰ ਹੈ, ਮੇਰੀ ਗੱਡੀ ਵੀ ਬਾਹਰ ਖੜੀ ਹੈ, ਜੇ ਤੂੰ ਉਹਦੇ ਵਿੱਚ ਕੁਝ ਰੱਖ ਕੇ ਪਰਚਾ ਦੇਣਾ ਉਹ ਵੀ ਤੂੰ ਦੇ ਸਕਦਾ, ਕਿਉਂਕਿ ਤੇਰੇ ਕੋਲ ਪਾਵਰ ਹੈ। ਪਰ ਜਿਹੜੀ ਖਬਰ ਸਹੀ ਹੈ ਉਹ ਅਸੀਂ ਲਾਉਣੀ ਹੀ ਲਾਉਣੀ ਹੈ, ਜਿਹੜੀ ਮਰਜ਼ੀ ਜਿਹੜੀ ਹੈ ਕਾਰਵਾਈ ਕਰ ਲਓ। ਸੋ ਪੱਤਰਕਾਰ ਭਾਈਚਾਰੇ ਦੇ ਨਾਲ ਪਿਛਲੇ 4 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਤੋਂ ਹੀ ਧੱਕੇਸ਼ਾਹੀ ਜਿਹੜੀ ਆ ਇਹ ਸਰਕਾਰ ਕਰਦੀ ਆਈ ਹੈ ਤੇ ਲਗਾਤਾਰ ਲੜਦੇ ਆ ਰਹੇ ਆ। ਬਹੁਤ ਸਾਰੇ ਸਾਡੇ ਸਾਥੀ ਰਤਨ, ਆਪਣੇ ਮਨਿੰਦਰਜੀਤ ਸਿੱਧੂ ਹੋਣੀ ਹੈ ਤੇ ਜਸ ਗਰੇਵਾਲ ਹੋਣੀ ਹੈ, ਜਗਤਾਰ ਸਿੰਘ ਭੁੱਲਰ ਹੋਣੀ ਸਾਡੇ ਸਾਥੀ, ਹੋਰ ਵੀ ਬਹੁਤ ਸਾਰੇ ਜਿਹੜੇ ਸਾਥੀ ਲਗਾਤਾਰ ਪੰਜਾਬ ਦੇ ਮੁੱਦਿਆਂ ਦੇ ਉੱਪਰ ਲਗਾਤਾਰ ਜਿਹੜੀ ਆ ਉਹ ਗੱਲ ਕਰਦੇ ਆ ਰਹੇ ਆ ਔਰ ਲਗਾਤਾਰ ਇਹਨਾਂ ਨੂੰ ਧਮਕਾਇਆ ਵੀ ਜਾਂਦਾ ਰਿਹਾ। ਪਰ ਹੁਣ ਸਮਾਂ ਵੀ ਜਿਹੜਾ ਉਹ ਥੋੜਾ ਹੈ, ਬਹੁਤ ਸਾਰੀਆਂ ਲਿਸਟ ਮੈਂ ਤੁਹਾਨੂੰ ਪਹਿਲੇ ਦੱਸਿਆ ਸੀ, ਕਰਤੂਤਾਂ ਦੀ ਲਿਸਟ ਲੰਬੀ ਹੈ। ਸੋ ਅੱਜ ਅਸੀਂ ਇਹ ਤੋਂ ਚੇਤਾਵਨੀ ਦਿੰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਵੀ ਜੇ ਉਹ ਐਸਐਚਓ ਤੇ ਕਾਰਵਾਈ ਨਾ ਕੀਤੀ, ਜੇ ਉਹਨੂੰ ਨਾ ਬਦਲਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸੰਘਰਸ਼ ਨੂੰ ਜਿਹੜਾ ਉਹ ਹੋਰ ਤਿੱਖਾ ਕਰਾਂਗੇ ਤੇ ਹੋਰ ਵੱਡੇ ਜਿਹੜੇ ਇਕੱਠ ਕਰਾਂਗੇ। ਇੰਨੀ ਗੱਲ ਕਰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ ਜੇ ਕੋਈ ਹੋਰ ਅੱਖਰ ਵਾਧਾ ਘਾਟਾ ਕਿਹਾ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।